ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਸੂਰਤਗੜ੍ਹ ਦੇ ਨੇੜਲੇ ਪਿੰਡ ਪਦਮਪੁਰਾ ਦੇ ਵਿੱਚ ਤੇ ਇੱਥੇ ਤੁਹਾਨੂੰ ਅਕਸ਼ੇ ਕੁਮਾਰ ਤੇ ਪ੍ਰਨੀਤੀ ਚੋਪੜਾ ਦੀ ਫਿਲਮ ਕੇਸਰੀ ਦੀਆਂ ਲੋਕੇਸ਼ਨਾਂ ਦਿਖਾਵਾਂਗੇ। ਇਹ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਕੇਸਰੀ ਫਿਲਮ ਦੇ ਵਿੱਚ ਪ੍ਰਨੀਤੀ ਚੋਪੜਾ ਦਾ ਘਰ ਦਿਖਾਇਆ ਗਿਆ। ਬੜਾ ਖੂਬਸੂਰਤ ਘਰ ਆ ਦੋਸਤੋ, ਇਹ ਸਾਰਾ ਕੱਚਾ ਘਰ ਆ ਤੇ ਇਸ ਨੂੰ ਕਲੀ ਵਗੈਰਾ ਕਰਕੇ ਤੇ ਪਰਿਵਾਰ ਦੇ ਵੱਲੋਂ ਬੜਾ ਸੋਹਣੇ ਤਰੀਕੇ ਦੇ ਨਾਲ ਸਾਂਭਿਆ ਗਿਆ ਹੈ। ਦੋਸਤੋ, ਇਹ ਕੇਸਰੀ ਫਿਲਮ ਦੇ ਵਿੱਚ ਜਿਹੜਾ ਪ੍ਰਨੀਤੀ ਚੋਪੜਾ ਦਾ ਘਰ ਆ, ਉਹ ਇਹੀ ਘਰ ਦਿਖਾਇਆ ਗਿਆ ਹੈ। ਨਾਲ ਮੈਂ ਸਕਰੀਨਸ਼ਾਟ ਵੀ ਕੋਈ ਸਾਂਝੇ ਕੀਤੇ ਆ। ਇਹ ਜਿਸ ਤਰ੍ਹਾਂ ਪ੍ਰਨੀਤੀ ਚੋਪੜਾ ਦਾ ਸੀਨ ਤੁਸੀਂ ਇਹ ਜਿਹੜਾ ਚੌਂਕਾ ਦੇਖ ਰਹੇ ਹੋ, ਇਹ ਉਹੀ ਚੌਂਕਾ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ ਤੇ ਇਹ ਫਿਲਮ ਦੇ ਵਿੱਚ ਵੀ ਇਹੀ ਦਿਖਾਇਆ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਇਸ ਘਰ ਦੇ ਇਹ ਬਾਹਰਲੇ ਪਾਸੇ ਜਿਹੜੀ ਕੱਚੀ ਕੰਧ ਆ, ਇਹ ਕੰਧ ਦੇ ਕੋਲ ਕੁਝ ਸੀਨ ਜਿਹੜੇ ਫਿਲਮਾਏ ਗਏ ਨੇ ਅਕਸ਼ੇ ਕੁਮਾਰ ਤੇ ਪ੍ਰਨੀਤੀ ਚੋਪੜਾ ਦੇ, ਉਹ ਇਸੇ ਕੰਧ ਦੇ ਕੋਲ ਜਿਹੜੇ ਸੀਨ ਸੀ ਫਿਲਮਾਏ ਜਾਂਦੇ ਆ। ਦੋਸਤੋ, ਕੁਝ ਚੀਜ਼ਾਂ ਇਹਦੇ ਵਿੱਚ ਵੈਸੇ ਵੀ ਦੇਖਣ ਵਾਲੀਆਂ ਨੇ ਕਿ ਸਾਰਾ ਘਰ ਟੋਟਲ ਕੱਚਾ ਹੈ, ਇੱਥੋਂ ਤੱਕ ਕਿ ਪਸ਼ੂਆਂ ਦੀਆਂ ਜਿਹੜੀਆਂ ਖੁਰਲੀਆਂ ਨੇ ਉਹ ਵੀ ਕੱਚੀਆਂ ਨੇ। ਇਹ ਜਿਹੜਾ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਵੀ ਸ਼ਾਇਦ ਪੁਰਾਣੇ ਟਾਈਮ ਦੇ ਵਿੱਚ ਕਿਸੇ ਦਾ ਘਰ ਹੀ ਸੀ, ਹੁਣ ਸਿਰਫ ਇਹ ਖੰਡਰ ਆ। ਇੱਥੇ ਵੀ ਇੱਕ ਦੋ ਜਿਹੜੇ ਸੀਨ ਸੀ ਫਿਲਮਾਏ ਗਏ ਆ, ਜਦੋਂ ਅਕਸ਼ੇ ਕੁਮਾਰ ਬੇਰੀ ਵੱਲੋਂ ਆਉਂਦਾ ਹੈ ਤਾਂ ਉਹ ਸੀਨ ਇੱਥੋਂ ਦਾ ਹੈ। ਉਸ ਤੋਂ ਇਲਾਵਾ ਦੋਸਤੋ, ਇਹਦੇ ਨਾਲ ਹੀ ਬਿਲਕੁਲ ਇੱਕ ਹੋਰ ਘਰ ਆ, ਉਸ ਘਰ ਦੇ ਸਾਹਮਣੇ ਵੀ ਤੁਸੀਂ ਇਹ ਦੇਖ ਰਹੇ ਹੋ ਅਕਸ਼ੇ ਕੁਮਾਰ ਦੇ ਜਿਹੜੇ ਮੈਂ ਸਕਰੀਨਸ਼ਾਟ ਸਾਂਝੇ ਕੀਤੇ ਆ, ਉਹ ਬਿਲਕੁਲ ਇਸੇ ਘਰ ਦੇ ਸਾਹਮਣੇ ਆ। ਇਹ ਮਾਹੀ ਵੇ ਗੀਤ ਆ, ਤੁਸੀਂ ਫਿਲਮ ਦੇ ਵਿੱਚ ਸੁਣੋਗੇ ਤਾਂ ਉਹ ਤੁਹਾਨੂੰ ਸਾਰੀਆਂ ਲੋਕੇਸ਼ਨਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ ਤੇ ਉਹ ਲੋਕੇਸ਼ਨਾਂ ਇਸੇ ਪਿੰਡ ਪਦਮਪੁਰਾ ਦੀਆਂ ਨੇ। ਇਸ ਤੋਂ ਇਲਾਵਾ ਜਿਹੜਾ ਫਿਲਮ ਦੇ ਵਿੱਚ ਅਕਸ਼ੇ ਕੁਮਾਰ ਦਾ ਘਰ ਦਿਖਾਇਆ ਜਾਂਦਾ ਹੈ, ਉਹ ਦੋਸਤੋ ਜਿਹੜਾ ਤੁਸੀਂ ਸਾਹਮਣੇ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਉਸ ਸਮੇਂ ਫਿਲਮ ਵਾਲਿਆਂ ਨੇ ਇਸ ਘਰ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਸੀ ਤੇ ਹੁਣ ਕਾਫੀ ਟਾਈਮ ਹੋ ਚੁੱਕਾ ਹੈ, ਪਰ ਅੱਜ ਵੀ ਕੁਝ ਨਾ ਕੁਝ ਜਿਹੜਾ ਢਾਂਚਾ ਇਸ ਘਰ ਦਾ ਮੌਜੂਦ ਆ। ਇਹ ਫਿਲਮ ਦੇ ਵਿੱਚ ਅਕਸ਼ੇ ਕੁਮਾਰ ਦਾ ਘਰ ਦਿਖਾਇਆ ਜਾਂਦਾ ਹੈ, ਜਿੱਥੇ ਵਿਆਹ ਵਗੈਰਾ ਵਾਲੇ ਜਿਹੜੇ ਸੀਨ ਸੀ ਉਹ ਫਿਲਮਾਏ ਜਾਂਦੇ ਆ। ਸ਼ਾਇਦ ਇਹ ਖੱਬੇ ਪਾਸੇ ਵਾਲਾ ਜਿਹੜਾ ਸੈੱਟ ਸੀ ਉਹ ਹਟਾ ਦਿੱਤਾ ਗਿਆ ਤੇ ਇਹ ਇੰਨਾ ਕੁ ਸੈੱਟ ਅੱਜ ਵੀ ਮੌਜੂਦ ਆ। ਇਹਦੇ ਵੀ ਇੱਕ ਦੋ ਜਿਹੜੇ ਸਕਰੀਨਸ਼ਾਟ ਨੇ ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ। ਦੋਸਤੋ, ਇਹ ਬੜੀਆਂ ਖੂਬਸੂਰਤ ਲੋਕੇਸ਼ਨਾਂ ਨੇ ਪਿੰਡ ਪਦਮਪੁਰੇ ਦੀ। ਆਪਾਂ ਕੁਝ ਦਿਨ ਪਹਿਲਾਂ ਵੀਡੀਓ ਵੀ ਇੱਕ ਅਪਲੋਡ ਕੀਤੀ ਸੀ ਕੱਚੇ ਪਿੰਡ ਦੀ ਤੇ ਇਹ ਇੱਥੋਂ ਦੇ ਘਰ ਨੇ ਜਿਹੜੇ ਅੱਜ ਵੀ ਉਸੇ ਤਰ੍ਹਾਂ ਮੌਜੂਦ ਨੇ ਤੇ ਅਕਸਰ ਹੀ ਇੱਥੇ ਫਿਲਮਾਂ ਵਾਲੇ ਆਉਂਦੇ ਰਹਿੰਦੇ ਆ। ਤੇ ਦੋਸਤੋ, ਕੁਝ ਸੀਨ ਸੀ ਜਿਹੜੇ ਇਸ ਫਿਲਮ ਦੇ ਕੇਸਰੀ ਦੇ, ਉਹ ਪਿੰਡ ਦੇ ਬਾਹਰ ਇੱਕ ਨਹਿਰ ਆ, ਉਸ ਨਹਿਰ ਤੇ ਵੀ ਫਿਲਮਾਏ ਗਏ ਸੀ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਉਹ ਵੀ ਸਾਂਝੇ ਕਰਾਂਗੇ। ਤੇ ਇਹ ਇਸ ਵੀਡੀਓ ਦੇ ਵਿੱਚ ਜਿਹੜੇ ਤੁਸੀਂ ਕੇਸਰੀ ਫਿਲਮ ਦੇ ਵਿੱਚ ਜਿਹੜਾ ਗੀਤ ਸੀ ਮਾਹੀ ਵੇ, ਉਸ ਸਾਰੀ ਫਿਲਮ ਦੇ ਜਿਹੜੀਆਂ ਸ਼ੂਟਿੰਗ ਲੋਕੇਸ਼ਨਾਂ ਸੀ ਉਹ ਦੇਖ ਰਹੇ ਸੀ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।